ਦੋਸਤੋ, ਵੀਡੀਓ ਵਿੱਚ ਨਜ਼ਰ ਆ ਰਹੀ ਲੜਕੀ ਮਾਹੀ ਭੰਡਾਰੀ ਦਾ ਕਥਿਤ ਤੌਰ ਤੇ ਕਹਿਣਾ ਹੈ ਕਿ ਉਸ ਦੇ ਨਾਲ ਨਜ਼ਰ ਆ ਰਿਹਾ ਇਹ ਸ਼ਖਸ ਸੰਜੀਵ ਭੰਡਾਰੀ ਉਸ ਦਾ ਪਿਤਾ ਹੈ, ਜਿਸ ਨੇ ਮਾਹੀ ਨੂੰ ਗੋਦ ਲਿਆ ਸੀ। ਉਸ ਨੇ ਮਾਹੀ ਦਾ ਪਾਲਣ ਪੋਸ਼ਣ ਕੀਤਾ ਅਤੇ ਪੂਰੇ ਰੀਤੀ ਰਿਵਾਜ਼ਾਂ ਨਾਲ ਮਾਹੀ ਦਾ ਵਿਆਹ ਵੀ ਕੀਤਾ। ਵਿਆਹ ਤੋਂ ਬਾਅਦ ਵੀ ਮਾਹੀ ਸੰਜੀਵ ਭੰਡਾਰੀ ਦੀ ਦੇਖਰੇਖ ਕਰਨ ਲਈ ਆਪਣੇ ਬੱਚਿਆਂ ਨਾਲ ਉਸ ਦੇ ਘਰ ਵਿੱਚ ਹੀ ਰਹਿ ਰਹੀ ਸੀ, ਪਰ ਸੰਜੀਵ ਭੰਡਾਰੀ ਦੀ ਮੌਤ ਤੋਂ ਬਾਅਦ ਮਾਹੀ ਭੰਡਾਰੀ ਨੂੰ ਸੰਜੀਵ ਭੰਡਾਰੀ ਦੇ ਕੁਝ ਕਰੀਬੀ ਰਿਸ਼ਤੇਦਾਰਾਂ ਵੱਲੋਂ ਘਰ ਤੋਂ ਬਾਹਰ ਕੱਢ ਦਿੱਤਾ ਗਿਆ। ਮਾਹੀ ਦਾ ਕਹਿਣਾ ਹੈ ਕਿ ਉਹ ਕਈ ਵਾਰ ਘਰ ਦਾ ਦਰਵਾਜ਼ਾ ਖਟਖਟਾ ਕੇ ਵਾਪਸ ਚਲੀ ਗਈ, ਪਰ ਕਿਸੇ ਨੇ ਦਰਵਾਜ਼ਾ ਨਹੀਂ ਖੋਲ੍ਹਿਆ ਅਤੇ ਨਾ ਹੀ ਉਸ ਨੂੰ ਘਰ 'ਚ ਦਾਖਲ ਹੋਣ ਦਿੱਤਾ ਗਿਆ। ਇਸ ਬਾਬਤ ਮਾਹੀ ਨੇ ਨਜ਼ਦੀਕੀ ਥਾਣੇ ਵਿੱਚ ਸ਼ਿਕਾਇਤ ਵੀ ਦਰਜ ਕਰਵਾਈ, ਪਰ ਕੋਈ ਸੁਣਵਾਈ ਨਹੀਂ ਹੋਈ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਜੀ ਮਾਹੀ ਭੰਡਾਰੀ ਹੈ ਜੀ।
ਹਾਂਜੀ।
ਹਾਂਜੀ। ਮੇਰੇ ਪਾਪਾ ਦਾ ਨਾਮ ਹੈਗਾ ਸੰਜੀਵ ਭੰਡਾਰੀ।
ਤੇ ਪਿਤਾ ਦਾ ਨਾਮ? ਅੱਛਾ ਜੀ।
ਹਾਂਜੀ।
ਅੱਛਾ।
ਇਹਨਾਂ ਬੌਬੀ ਭੰਡਾਰੀ ਨੇ, ਦਿਨੇਸ਼ ਦੁੱਗਲ ਨੇ।
ਅੱਛਾ। ਅੱਛਾ।
ਇਹਨਾਂ ਨੇ ਮੈਨੂੰ ਸਾਜ਼ਿਸ਼ ਕਰਕੇ ਕੱਢਿਆ ਜੀ।
ਕਿਵੇਂ ਸਾਜ਼ਿਸ਼ ਕਰਕੇ ਕੱਢਿਆ?
ਸਾਜ਼ਿਸ਼ ਜੀ, ਮੈਂ ਵੀਹ ਸਾਲ ਹੋ ਗਏ ਇੱਥੇ ਰਹਿੰਦੀ ਨੂੰ ਆਪਣੇ ਪਾਪਾ ਕੋਲ। ਮੈਨੂੰ ਉਹਨਾਂ ਨੇ- ਸੰਜੀਵ ਭੰਡਾਰੀ ਜੀ।
ਅੱਛਾ, ਕੀ ਨਾਂ ਸੀ ਤੁਹਾਡੇ ਪਾਪਾ ਦਾ? ਅੱਛਾ।
ਉਹਨਾਂ ਨੇ ਮੈਨੂੰ ਆਪਣਾ ਗੋਦ ਲਿੱਤਾ ਹੋਇਆ ਸੀਗਾ।
ਅੱਛਾ।
ਇਹਨਾਂ ਨੇ ਮੈਨੂੰ ਉਹਨਾਂ ਨੇ ਮੇਰਾ ਵਿਆਹ ਕੀਤਾ, ਸ਼ਾਦੀ ਕੀਤੀ, ਮੈਂ ਵੀਹ ਸਾਲ ਦੀ ਇੱਥੇ ਰਹਿ ਰਹੀ ਸੀਗੀ।
ਅੱਛਾ।
ਉਸ ਤੋਂ ਬਾਅਦ ਤੇਰਾਂ ਮਈ ਨੂੰ ਉਹਨਾਂ ਦਾ ਡੈਥ ਹੋ ਗਈ ਉਹਨਾਂ ਦੀ।
ਅੱਛਾ।
ਤੇਰਾਂ ਮਈ ਨੂੰ।
ਅੱਛਾ।
ਉਸ ਤੋਂ ਬਾਅਦ ਇਹਨਾਂ ਨੇ ਮੈਨੂੰ ਸਾਜ਼ਿਸ਼ ਕਰਕੇ ਕੱਢਤਾ ਕਿ ਤੂੰ ਚਾਰ ਦਿਨ ਆਪਣੇ ਸਹੁਰੇ ਘਰ ਜਾਇਆ ਤੇ ਉਸ ਤੋਂ ਬਾਅਦ ਤੈਨੂੰ ਅਸੀਂ ਤੇਰੇ ਬੱਚੇ ਦਾ ਵੀ, ਮੇਰਾ ਬੇਟਾ ਆ, ਉਹ ਵੀ ਇੱਥੇ ਰਹਿ ਰਿਹਾ ਸੀਗਾ ਜੀ।
ਅੱਛਾ। ਅੱਛਾ।
ਛੇ ਸਾਲ ਦਾ ਮੇਰਾ ਬੇਟਾ ਆ, ਉਹ ਵੀ ਇੱਥੇ ਰਹਿ ਰਿਹਾ ਵਾ, ਉਹਨੂੰ ਵੀ ਕੱਢਤਾ, ਮੈਨੂੰ ਵੀ ਕੱਢਤਾ ਸਾਜ਼ਿਸ਼ ਕਰਕੇ। ਸਿਰਫ ਦੋ ਕੱਪੜੇ ਮੈਂ ਲੈ ਕੇ ਇਹਨਾਂ ਦੀ ਗੱਲ ਸੁਣ ਕੇ ਮੈਂ ਚੱਲ ਗਈ। ਜਦੋਂ ਵਾਪਸ ਆਈ ਆ, ਉਸ ਤੋਂ ਬਾਅਦ ਮੈਨੂੰ ਦਰਵਾਜ਼ਾ ਨਹੀਂ ਇਹ ਖੋਲ ਰਹੀ ਜੀ।
ਅੱਛਾ, ਕੌਣ ਨਹੀਂ ਖੋਲ ਰਿਹਾ ਹੁਣ?
ਅ- ਅ, ਦਿਨੇਸ਼ ਦੁੱਗਲ ਜੀ।
ਅੱਛਾ ਜੀ।
ਇੱਕ ਇੱਕ ਬੌਬੀ ਭੰਡਾਰੀ, ਇੱਕ ਸੋਨੀਆ ਭੰਡਾਰੀ।
ਅੱਛਾ ਜੀ, ਉਹ ਤੁਹਾਡੇ ਕੀ ਲੱਗਦੇ ਆ ਦਿਨੇਸ਼ ਦੁੱਗਲ ਜੀ?
ਉਹ- ਉਹ ਚਾਚਾ ਚਾਚੀ ਜੀ ਹੈ ਜੀ ਇਹਨਾਂ ਦੇ, ਮਤਲਬ ਪਾਪਾ ਦੇ, ਪਰ ਮੈਨੂੰ ਆਪਣੀ ਫੈਮਿਲੀ ਦਾ ਹਿੱਸਾ ਨਹੀਂ ਸਮਝਦੇ।
ਅੱਛਾ। ਅੱਛਾ।
ਪਰ ਮੈਂ ਸਮਝਦੀ ਸੀ ਜੀ।
ਅੱਛਾ।
ਹਾਂਜੀ।
ਅੱਛਾ ਤੇ
ਇਹ ਵੀਹ ਸਾਲ ਹੋ ਗਏ, ਇਹਨਾਂ ਨੇ ਆਪਣੇ ਭਰਾ ਦਾ ਕਦੀ ਕੁਝ ਪੁੱਛਿਆ ਨਹੀਂ, ਨਾ ਇੱਥੇ ਆ ਕੇ ਬੜੇ ਨੇ, ਨਾ ਇਹਨਾਂ ਦੀਆਂ ਭੈਣਾਂ, ਨਾ ਭਰਾ ਉਹਨਾਂ ਦੇ, ਨਾ ਬੱਚਿਆਂ ਨੇ ਪੁੱਛਿਆ ਕਦੀ। ਹੁਣ ਆ ਕੇ ਇਹ ਕਬਜ਼ਾ ਕਰਕੇ ਬੈਠ ਗਏ ਨੇ। ਮੈਨੂੰ ਬਾਹਰ ਕੱਢਿਆ ਹੋਇਆ ਇਹਨਾਂ ਨੇ, ਪੱਚੀ ਦਿਨ ਹੋ ਗਏ ਮੈਨੂੰ ਬਾਹਰ ਕੱਢੇ ਨੂੰ ਜੀ।
ਅੱਛਾ।
ਆ ਦੇਖੋ ਜੀ, ਮੈਂ ਚੌਥੀ ਪੰਜਵੀਂ ਵਾਰ ਆ ਕੇ ਜਾ ਰਹੀ ਆ। ਆ ਦੇਖੋ, ਖੋਲ ਨਹੀਂ ਰਹੇ, ਅੰਦਰ ਬੰਦਾ ਹੈਗਾ ਵਾ, ਦਿਨੇਸ਼ ਦੁੱਗਲ ਹੈਗਾ ਅੰਦਰ, ਭੂਆ ਦਾ ਬੇਟਾ ਕਬਜ਼ਾ ਕਰੀ ਬੈਠਾ ਜੀ ਇੱਥੇ।
ਅੱਛਾ ਜੀ।
ਹਾਂਜੀ।
ਜਦੋਂ
ਆ ਦੇਖੋ, ਲੋਕ ਡਬਲ ਡਬਲ ਲੋਕ ਲਗਾ ਕੇ ਰੱਖੇ ਹੋਏ ਨੇ।
ਦੱਸ ਨਾ ਵੀ ਜਦੋਂ ਇਹ ਜਿਉਂਦੇ ਸੀਗੇ ਉਦੋਂ ਵੜਦੇ ਨਹੀਂ ਸੀ ਇੱਥੇ?
ਜਦੋਂ ਇਹ ਜਿਉਂਦੇ ਸੀ ਨਾ ਮੇਰੇ ਪਾਪਾ, ਇਹਨਾਂ ਦਾ ਭਰਾ ਬੌਬੀ ਭੰਡਾਰੀ, ਨਾ ਇਹਨਾਂ ਦੀ ਭੈਣਾਂ, ਨਾ ਇਹਨਾਂ ਦੇ ਬੱਚੇ ਬਾਹਰ ਸੀਗੇ, ਕਿਸੇ ਨੇ ਆ ਕੇ ਨਹੀਂ ਪੁੱਛਿਆ।
ਅੱਛਾ।
ਵੀਹ ਸਾਲ ਹੋ ਗਏ ਸਾਨੂੰ ਸਾਂਭਦਿਆਂ ਨੂੰ।
ਅੱਛਾ ਜੀ।
ਚਾਰ ਵਾਰੀ ਉਹਨਾਂ ਦੀ ਲੱਤ ਟੁੱਟੀ, ਕਦੀ ਕੋਈ ਆ ਕੇ ਨਹੀਂ ਪਾਣੀ ਦਾ ਗਲਾਸ ਪੁੱਛ ਸਕਿਆ। ਹੁਣ ਜਦੋਂ ਹੀ ਉਹਨਾਂ ਦੀ ਡੈਥ ਹੋਈ ਆ, ਉਦੋਂ ਦੂਸਰੇ ਦਿਨ ਹੀ ਆ ਕੇ ਇਹਨਾਂ ਨੇ ਕਬਜ਼ਾ ਕਰ ਲਿਆ, ਮੈਨੂੰ ਸਾਜ਼ਿਸ਼ ਨਾਲ ਕੱਢਤਾ। ਉਦੋਂ ਬਾਅਦ ਹੁਣ ਮੈਨੂੰ ਦਰਵਾਜ਼ਾ ਨਹੀਂ ਖੋਲ ਰਹੇ। ਮੇਰਾ ਇੱਥੋਂ ਤੱਕ ਕਿ ਮੇਰਾ ਬੱਚਾ ਆਹ ਵਾਲਾ ਨਾ ਪੜ੍ਹਾਈ ਕਰ ਰਿਹਾ ਸਵਾਮੀ ਰੂਪਚੰਦ ਜੈਨ ਚ, ਇਹਦੀ ਬੁੱਕਸ ਤੱਕ ਵੀ ਉੱਥੇ ਪਈਆਂ ਨੇ ਅੰਦਰ। ਮੈਨੂੰ ਕੁਝ ਨਹੀਂ ਦਿੱਤਾ ਗਿਆ। ਮੇਰੇ ਗਹਿਣੇ, ਸਭ ਕੁਝ ਚੀਜ਼ਾਂ ਮੇਰੀਆਂ, ਸਮਾਨ ਇੱਥੋਂ ਤੱਕ ਹੀ ਅੰਦਰ ਪਿਆ ਵਾ। ਮੈਨੂੰ ਮੇਰੀ ਕੋਈ ਸੁਣਵਾਈ ਨਹੀਂ ਹੋ ਰਹੀ ਸਰ।
ਇਹ ਦਰਖਾਸਤਾਂ ਕਿੱਥੇ ਦਿੱਤੀਆਂ ਹੋਈਆਂ ਜੀ?
ਇਹ ਸਿਟੀ ਸਿਟੀ ਥਾਣੇ 'ਚ ਦਿੱਤੀਆਂ ਹੋਈਆਂ ਜੀ।
ਅੱਛਾ, ਤੇ ਇਹਨਾਂ ਤੇ ਕੋਈ ਸੁਣਵਾਈ ਨਹੀਂ ਹੋਈ ਤੁਹਾਡੀ?
ਨਾ ਕੋਈ ਸੁਣਵਾਈ ਨਹੀਂ ਹੋਈ ਜੀ।
ਅੱਛਾ ਜੀ।
ਸਿੱਧੇ ਥਾਣੇ ਦੇ ਉਹਨਾਂ ਨੇ ਹੱਥ ਨਾਲ ਲਿਖੀ ਸੀਗੀ, ਇਹ ਮੈਂ ਟਾਈਪ ਕਰਾਈ।
ਅੱਛਾ।
ਉਹਨਾਂ ਨੇ ਹੱਥ ਨਾਲ ਲਿਖੀ ਸੀਗੀ, ਪਰ ਸੁਣਵਾਈ ਕੋਈ ਨਹੀਂ ਹੋਈ ਮੇਰੀ ਜੀ।
ਅੱਛਾ। ਅੱਛਾ।
ਸ- ਐਤਵਾਰ ਨੂੰ ਉਹਨਾਂ ਨੇ ਟਾਈਮ ਦਿੱਤਾ ਸੀ ਦਸ ਵਜੇ ਦਾ, ਨਾ ਉਹਨਾਂ ਨੇ ਸਾਨੂੰ ਬੁਲਾਇਆ, ਨਾ ਕੋਈ ਕਾਰਵਾਈ ਕੀਤੀ ਹੈ ਜੀ।
ਅੱਛਾ ਜੀ। ਅੱਛਾ ਜੀ।
ਕਿਉਂਕਿ ਮੈਂ ਇੱਕ ਸੌ ਬਾਰਾਂ ਨੰਬਰ ਤੇ ਵੀ ਕਾਲ ਕੀਤੀ ਸੀ, ਮੌਕੇ ਤੇ ਨਾ ਪੁਲਿਸ ਪਹੁੰਚੀ ਹੈ ਨਾ ਬਾਤ ਹੈ ਜੀ।
ਅੱਛਾ। ਅੱਛਾ ਜੀ।
ਹਾਂਜੀ, ਮੇਰੀ ਕੋਈ ਵੀ ਸੁਣਵਾਈ ਨਹੀਂ ਹੋ ਰਹੀ।
ਠੀਕ। ਤੁਹਾਡੇ ਕੋਲ ਹੋਰ ਕੀ ਪ੍ਰੂਫ ਆ ਤੁਸੀਂ ਇਸੇ ਘਰ 'ਚ ਰਹਿੰਦੇ ਸੀਗੇ?
ਪ੍ਰੂਫ ਜੀ ਮੇਰੇ ਕੋਲ ਐਲਬਮਾਂ ਹੈ।
ਲਿਆਓ, ਦਿਖਾਓ ਐਲਬਮ ਕਿੱਟ।
ਆਹ ਦੇਖੋ ਜੀ, ਮੇਰੇ ਪਾਪਾ ਜੀ ਨੇ ਇਹ।
ਅੱਛਾ ਜੀ।
ਉਹਨਾਂ ਨੇ ਮੇਰੇ ਪੈਲੇਸ 'ਚ ਵਿਆਹ ਕੀਤਾ ਸੀ ਉਹਨਾਂ ਨੇ ਮੇਰਾ, ਬੜੀ ਧੂਮ ਧਾਮ ਨਾਲ, ਸਾਰੇ ਰੀਤੀ ਰਿਵਾਜ਼ਾਂ ਨਾਲ।
ਅੱਛਾ ਜੀ। ਅੱਛਾ ਜੀ।
ਹਾਂਜੀ, ਜਿਹੜਾ ਸਰ ਆਹ ਵਾਲਾ ਵਾ, ਇਹ ਉਹਨਾਂ ਦਾ ਇਹ ਉਹਨਾਂ ਦਾ ਭੂਆ ਦਾ ਮੁੰਡਾ ਵਾ।
ਹਾਂਜੀ। ਅੱਛਾ ਜੀ।
ਵੀਹ ਸਾਲ ਤੋਂ ਸਾਡੇ ਨਾਲ ਸੀਗਾ, ਰੋਜ਼ ਆਂਦਾ ਸੀਗਾ ਜਲੰਧਰ ਤੋਂ ਇਹ ਬੰਦਾ।
ਅੱਛਾ ਜੀ। ਅੱਛਾ ਜੀ।
ਠੀਕ ਹੈ ਜੀ, ਮੇਰੇ ਬੇਟੇ ਦਾ ਵੀ ਬਹੁਤ ਕਰਦਾ ਸੀ। ਜਦੋਂ ਉਹਨਾਂ ਦੀ ਡੈਥ ਹੋ ਗਈ, ਉਦੋਂ ਇਹ ਇਹਨੇ ਸਾਨੂੰ ਆਈ ਪਾਸਾ ਪਲਟਦਾ ਕਿ ਪ੍ਰਾਪਰਟੀ ਪਿੱਛੇ ਸਿਰਫ, ਕਿ ਸਾਨੂੰ ਜਾਣਦਾ ਹੀ ਨਹੀਂ, ਇਹੀ ਬੰਦਾ ਕਬਜ਼ਾ ਕਰਕੇ ਬੈਠਾ।
ਹਾਂਜੀ। ਅੱਛਾ ਜੀ।
ਇਹ ਤੇ ਇਹਦਾ ਭਰਾ।
ਕੀ ਨਾਮ ਇਹਨਾਂ ਦਾ?
ਇਹਨਾਂ ਦਾ ਹੈਗਾ ਜੀ ਦਿਨੇਸ਼ ਦੁੱਗਲ।
ਅੱਛਾ ਜੀ।
ਇਹਨਾਂ ਦਾ ਨਾਮ ਦਿਨੇਸ਼ ਦੁੱਗਲ ਹੈ। ਆਹ ਦੇਖੋ ਜੀ, ਇਹ ਮਿਲਨੀਆਂ ਵੀ ਕਰ ਰਿਹਾ ਇਹ ਬੰਦਾ।
ਅੱਛਾ ਜੀ।
ਹਾਂਜੀ, ਇਹਨਾਂ ਨੇ ਉਸ ਤੋਂ ਬਾਅਦ ਐਸਾ ਪਲਟਾ ਮਾਰਿਆ ਕਿ ਹਾਲੇ ਸਾਨੂੰ ਪਛਾਣਦੇ ਤੱਕ ਨਹੀਂ ਗੇ।
ਅੱਛਾ ਜੀ।
ਹਾਂਜੀ।
ਅੱਛਾ, ਹੁਣ ਵਿੱਚ ਇਹ ਰਹਿ ਰਹੇ?
ਹਾਂਜੀ।
ਇਹ ਪਹਿਲਾਂ ਕਿੱਥੇ ਰਹਿੰਦੇ ਸੀ?
ਆਹ ਦੇਖੋ ਜੀ, ਇਹ ਜਲੰਧਰ ਰਹਿ ਰਹੇ ਆ ਜੀ।
ਅੱਛਾ, ਜਲੰਧਰ।
ਜਲੰਧਰ ਰਹਿੰਦੇ ਸੀ। ਹੁਣ ਜਦੋਂ ਦੇ ਪਾਪਾ ਐਕਸਪਾਇਰ ਹੋਏ ਨੇ, ਉਦੋਂ ਦੇ ਇਹ ਮਤਲਬ ਇੱਥੇ ਰਹਿੰਦੇ ਨੇ।
ਹਾਂਜੀ। ਅੱਛਾ ਜੀ।
ਹਾਂਜੀ, ਆਹ ਦੇਖੋ ਜੀ, ਸਾਰੇ ਰੀਤੀ ਰਿਵਾਜ ਇਹਨਾਂ ਨੇ ਮੇਰੇ ਕੀਤੇ ਆ।
ਅੱਛਾ ਜੀ।
ਇਹਨਾਂ ਨੇ ਮੇਰਾ ਤਾਊ ਬਣ ਕੇ ਕੀਤੇ ਨੇ, ਸਭ ਕੁਝ ਬਣ ਕੇ ਕੀਤੇ, ਪਰ ਹੁਣ ਇਹ ਸੋਚਦੇ ਆ ਕਿ ਮੈਂ ਪਛਾਣਦਾ ਹੀ ਨਹੀਂ ਇਹਨੂੰ।
ਅੱਛਾ ਜੀ।
ਨਾ ਮੇਰੇ ਬੱਚੇ ਨੂੰ ਵੀ ਇਦਾਂ ਕੱਢਿਆ ਗਿਆ, ਮੇਰੇ ਸਾਰੇ ਕੱਪੜੇ ਵੱਪੜੇ ਸਾਰੇ ਅੰਦਰ ਪਏ ਜੀ।
ਅੱਛਾ, ਕੀ ਕਹਿਣਾ ਚਾਹੁੰਦੇ ਹੋ ਤੁਸੀਂ ਹੁਣ?
ਬਸ ਮੈਨੂੰ ਇਨਸਾਫ ਮਿਲੇ ਜੀ, ਇਨਸਾਫ ਚਾਹੁੰਦੀ ਆ ਮੈਨੂੰ।
ਅੱਛਾ ਜੀ।
ਮੈਂ ਮੈਂ ਕਿੱਥੇ ਜਾਵਾਂ ਆਪਣੇ ਬੱਚੇ ਨੂੰ ਲੈ ਕੇ, ਦੱਸੋ ਮੈਨੂੰ।
ਅੱਛਾ ਜੀ।
ਕਿਉਂਕਿ ਜਦ ਮੈਂ ਜਦੋਂ ਪਾਪਾ ਇੱਥੇ, ਜਦੋਂ ਉਹ ਬਿਮਾਰ ਠਮਾਰ ਹੁੰਦੇ ਸੀ, ਮੈਂ ਆਪਣੇ ਸਹੁਰੇ ਘਰ ਛੱਡ ਕੇ ਮੈਂ ਇੱਥੇ ਰਹਿ ਕੇ ਜਾਂਦੀ ਰਹੀ ਹਾਂ ਦੋ ਦੋ ਤਿੰਨ ਤਿੰਨ ਮਹੀਨੇ। ਜਦੋਂ ਉਹ ਬਿਮਾਰ ਹੁੰਦੇ ਸੀ, ਉਦੋਂ ਦਾ ਕੋਈ ਵੀ ਨਹੀਂ ਆ ਕੇ ਖੜਿਆ, ਨਾ ਇਹਨਾਂ ਦਾ ਭੈਣ, ਨਾ ਇਹਨਾਂ ਦਾ ਭਰਾ, ਨਾ ਇਹਨਾਂ ਦੇ ਬੱਚੇ ਬਾਹਰ ਆ ਜਿਹੜੇ।
ਅੱਛਾ ਜੀ।
ਹੁਣ ਹੁਣ ਕਹਿੰਦੇ ਆ ਕਿ ਬੱਚੇ ਵਾਰਿਸ ਨੇ। ਕਿਸ ਹਿਸਾਬ ਨਾਲ ਬੱਚੇ ਵਾਰਿਸ ਨੇ, ਦੱਸੋ ਮੈਨੂੰ।
ਅੱਛਾ ਜੀ। ਅੱਛਾ ਜੀ।
ਠੀਕ ਹੈ, ਉਹਨਾਂ ਕੋਲ ਪ੍ਰੂਫ ਹੈਗੇ ਨੇ ਕਿ ਡਿਵੋਰਸ ਹੋਇਆ, ਸਭ ਕੁਝ ਹੋਇਆ ਵਾ।
ਅੱਛਾ ਜੀ। ਇਹ ਪ੍ਰਾਪਰਟੀ ਨਾਮ ਕਿਹਦੇ ਆ?
ਇਹ ਚਾਚਾ ਜੀ ਦੇ ਨਾਮ ਹੈਗੀ ਹੈ ਕੋਠੀ।
ਅੱਛਾ ਜੀ।
ਤਾਂ ਬਣਾਈ ਸਾਰੀ ਜਿੰਨੀ ਵੀ ਬਿਲਡਿੰਗ ਬਣਾਈ ਆ, ਉਹ ਪਾਪਾ ਨੇ ਬਣਾਈ ਹੈ ਜੀ।
ਅੱਛਾ ਜੀ।
ਉਹਨਾਂ ਨੇ ਮੈਨੂੰ ਪਹਿਲਾਂ ਵੀ ਕਹਿੰਦੇ ਸੀ, ਕਹਿੰਦੇ ਤੂੰ ਨਿਕਲਣਾ ਨਹੀਂ ਹੈਗਾ ਇੱਥੋਂ।
ਅੱਛਾ ਜੀ।
ਇਹਨਾਂ ਨੇ ਮੈਨੂੰ ਝਾਂਸਾ ਦਿੱਤਾ ਬਸ ਕਿ ਤੂੰ ਆਪਣੇ ਘਰ ਫੇਰਾ ਪਾਇਆ, ਤੈਨੂੰ ਤੇਰੇ ਬੱਚੇ ਦਾ ਬਣਦਾ ਹੱਕ, ਤੇਰਾ ਬਣਦਾ ਹੱਕ ਅਸੀਂ ਤੈਨੂੰ ਦਵਾਂਗੇ।
ਅੱਛਾ।
ਉਸ ਤੋਂ ਬਾਅਦ ਇਹਨਾਂ ਨੇ ਦਰਵਾਜ਼ਾ ਹੀ ਨਹੀਂ ਖੋਲਿਆ ਜੀ।
ਅੱਛਾ ਜੀ।
ਮੈਨੂੰ ਦੋ ਤਿੰਨ ਹਫ਼ਤੇ ਹੋ ਗਏ ਇੱਥੇ ਗੇੜੇ ਮਾਰਦੇ ਨੂੰ।
ਅੱਛਾ ਜੀ।
ਜਦੋਂ ਮੈਂ ਆਨੀ ਆ, ਉਸ ਤੋਂ ਬਾਅਦ ਮੈਨੂੰ ਧਮਕੀਆਂ ਵੀ ਮਿਲ ਰਹੀਆਂ ਜਾਨੋਂ ਮਾਰਨ ਦੀਆਂ।
ਅੱਛਾ।
ਠੀਕ ਹੈ ਜੀ, ਜਿਹੜਾ ਮੁੰਡਾ ਇੱਥੇ ਕੰਮ ਕਰਦਾ ਸੀ ਵੀਹ ਸਾਲ ਤੋਂ, ਉਹ ਵੀ ਮੇਰੇ ਨਾਲ ਸੀਗਾ। ਉਹ ਪਾਪਾ ਦੇ ਨਿਭਾਉਂਦਾ ਧਵਾਉਂਦਾ ਸੀ ਉਹ ਪਾਪਾ ਨੂੰ।
ਅੱਛਾ ਜੀ।
ਉਹਨੂੰ ਵੀ ਦਿਨੇਸ਼ ਦੁੱਗਲ ਕਹਿ ਰਿਹਾ ਕਿ ਮੈਂ ਤੇਰੇ ਗੋਲੀ ਮਰਵਾ ਦਾਂਗਾ।
ਅੱਛਾ ਜੀ।
ਹਾਂਜੀ, ਮੈਨੂੰ ਵੀ ਮੇਰਾ ਮੇਰਾ ਖਤਰਾ ਹੈ ਜੀ ਮੇ- ਮੇਰੇ ਬੱਚਿਆਂ ਦਾ। ਮੇਰੇ ਛੋਟੇ ਛੋਟੇ ਬੱਚੇ ਨੇ, ਇੱਕ ਛੇ ਮਹੀਨੇ ਦਾ ਬੱਚਾ ਮੇਰਾ, ਇੱਕ ਆਹ ਬੱਚਾ।
ਅੱਛਾ ਜੀ।
ਮੈਨੂੰ ਜਾਨ ਤੋਂ ਖਤਰਾ ਹੈ ਇਹਨਾਂ ਦੇ ਭੰਡਾਰੀਆਂ ਦੇ।
ਅੱਛਾ ਜੀ।
ਹਾਂਜੀ, ਇਹ ਕੁਝ ਵੀ ਕਰ ਸਕਦੇ ਨੇ ਜੀ।
ਅੱਛਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਹਿੰਦ, ਜੈ ਭਾਰਤ। ਇਹ ਦਰਖਾਸਤ ਦੀ ਕਾਪੀ ਹੈ ਜੀ। ਇਹ ਮਸਲਾ ਸਾਡੀ ਜਥੇਬੰਦੀ ਆਜ਼ਾਦ ਕ੍ਰਾਂਤੀਕਾਰੀ ਦਲ ਤੇ ਨਿਹੰਗ ਸਿੰਘ ਜਥੇਬੰਦੀਆਂ ਦੇ ਕੋਲੇ ਇਹ ਮਸਲਾ ਆਇਆ।
ਅੱਛਾ ਜੀ। ਅੱਛਾ ਜੀ।
ਇਹ ਲੜਕੀ ਕਰਮਜੀਤ ਕੌਰ ਉਰਫ ਮਾਹੀ ਭੰਡਾਰੀ, ਇਹ ਲੜਕੀ ਦਲਿਤ ਸਮਾਜ ਨਾਲ ਸੰਬੰਧ ਰੱਖਦੀ ਹੈ।
ਅੱਛਾ ਜੀ। ਅੱਛਾ ਜੀ। ਅੱਛਾ ਜੀ।
ਜਿਹੜੇ ਭੰਡਾਰੀ ਸਾਹਿਬ ਸੀਗੇ, ਉਹ ਖੱਤਰੀ ਪਰਿਵਾਰ ਤੋਂ ਸੰਬੰਧ ਰੱਖਦੇ ਸੀਗੇ।
ਅੱਛਾ ਜੀ। ਅੱਛਾ ਜੀ।
ਉਹਨਾਂ ਨੇ ਨਾ ਇਸ ਕੁੜੀ ਨੂੰ
ਅੱਛਾ ਜੀ।
ਉੱਨੀ ਸੌ ਛਿਆਨਵੇਂ ਚ ਇਸ ਕੁੜੀ ਦਾ ਜਨਮ ਹੋਇਆ।
ਅੱਛਾ ਜੀ।
ਜਦੋਂ ਇਹ ਕੁੜੀ ਦਸ ਸਾਲ ਦੀ ਸੀਗੀ, ਉਹਨਾਂ ਨੇ ਇਹਨੂੰ ਗੋਦ ਲਿੱਤਾ ਇਸ ਦੇ ਪਰਿਵਾਰ ਕੋਲੋਂ।
ਅੱਛਾ ਜੀ। ਅੱਛਾ ਜੀ। ਅੱਛਾ ਜੀ।
ਇਹਦਾ ਪਾਲਣ ਪੋਸ਼ਣ, ਇਹਦੀ ਪੜ੍ਹਾਈ ਲਿਖਾਈ, ਇਹਦੇ ਵਿਆਹ ਦਾ ਖਰਚਾ A to Z ਸਾਰਾ ਕੁਝ ਉਹਨਾਂ ਨੇ ਕੀਤਾ।
ਅੱਛਾ ਜੀ। ਅੱਛਾ ਜੀ। ਹਾਂਜੀ। ਹਾਂਜੀ। ਅੱਛਾ ਜੀ।
ਇਹਨਾਂ ਕੋਲੇ ਪ੍ਰੂਫ ਵੀ ਹੈਗੇ ਆ।
ਅੱਛਾ ਜੀ।
ਵਿਆਹ ਦੀ ਐਲਬਮ ਹੈਗੀ ਆ, ਜਿਸ ਦੇ ਵਿੱਚ ਉਹ ਇਹਨਾਂ ਦੇ ਪਤੀ ਨੂੰ ਗਹਿਣੇ ਪਾ ਰਹੇ ਆ, ਸ਼ਗਨ ਦੇ ਰਹੇ ਆ।
ਅੱਛਾ ਜੀ। ਹਾਂਜੀ। ਅੱਛਾ ਜੀ।
A to Z ਸਾਰੇ ਰੀਤ ਰਿਵਾਜ ਜਿਹੜੇ ਆ ਇੱਕ ਪਿਓ ਦੇ ਉਹਨਾਂ ਨੇ ਨਿਭਾਏ ਆ।
ਹਾਂਜੀ।
ਇਨ- ਇਹਨਾਂ ਦਾ ਪਤੀ ਜਿਹੜਾ ਉਹ ਬਹਿਰੀਨ ਵਿਦੇਸ਼ ਦੇ ਵਿੱਚ ਕੰਮ ਕਰਦਾ ਕਿਸੇ ਕੰਪਨੀ ਦੇ ਵਿੱਚ। ਇਹ ਉਦੋਂ ਦੇ ਤਕਰੀਬਨ ਦੋ ਤਿੰਨ ਸਾਲ ਦੇ ਕਦੇ ਆਪਣੇ ਸਹੁਰੇ ਪਰਿਵਾਰ ਚਲੇ ਜਾਂਦੇ ਸੀਗੇ ਸਹੁਰਿਆਂ ਨੂੰ ਮਿਲਣ, ਤੇ ਜ਼ਿਆਦਾਤਰ ਇੱਥੇ ਹੀ ਰਹਿੰਦੇ ਸੀਗੇ ਆਪਣੇ ਫਾਦਰ ਕੋਲੇ।
ਅੱਛਾ ਜੀ।
ਔਰ ਉਹਨਾਂ ਦੀ ਦੇਖਭਾਲ ਵੀ ਕਰਦੇ ਸੀਗੇ, ਉਹਨਾਂ ਦਾ ਰੋਟੀ ਪਾਣੀ ਇਹੀ ਬਣਾ ਕੇ ਦਿੰਦੇ ਸੀਗੇ। ਇਹਨਾਂ ਦੇ ਦੋ ਬੇਟੇ ਆ। ਇੱਕ ਬੇਟਾ ਇਹਨਾਂ ਦਾ ਬੜਾ ਇੱਥੇ ਜਗਰਾਉਂ ਇੱਕ ਸਕੂਲ ਦੇ ਵਿੱਚ ਪੜ੍ਹ ਰਿਹਾ,
ਅੱਛਾ ਜੀ।
ਰੂਪਚੰਦ ਜੈਨ।
ਸਵਾਮੀ ਰੂਪਚੰਦ ਜੈਨ ਸਕੂਲ ਦੇ ਵਿੱਚ।
ਅੱਛਾ ਜੀ।
ਉਸ ਦਾ ਖਰਚਾ ਵੀ ਖੁਦ ਭੰਡਾਰੀ ਸਾਹਿਬ ਦੇ ਰਹੇ ਸੀਗੇ।
ਅੱਛਾ ਜੀ।
ਉਹ ਵੀ ਪ੍ਰੂਫ ਇਹਨਾਂ ਦੇ ਕੋਲੇ ਆ।
ਅੱਛਾ ਜੀ।
ਜਿਸ ਦਿਨ ਤੇਰਾਂ ਮਈ ਨੂੰ ਉਹਨਾਂ ਦੀ ਡੈਥ ਹੁੰਦੀ ਆ, ਮੌਤ ਹੁੰਦੀ ਉਹਨਾਂ ਦੀ, ਅਚਾਨਕ ਉਹਨਾਂ ਦੀ ਮੌਤ ਹੋ ਜਾਂਦੀ ਹੈ।
ਹਾਂਜੀ।
ਬਿਮਾਰ ਚੱਲ ਰਹੇ ਸੀਗੇ ਉਹ। ਅਚਾਨਕ ਉਹਨਾਂ ਦੀ ਡੈਥ ਹੋਣ ਤੋਂ ਬਾਅਦ ਜਦੋਂ ਇਤਲਾਹ ਦਿੱਤੀ ਗਈ, ਸਾਰੇ ਰਿਸ਼ਤੇਦਾਰ ਇਕੱਠੇ ਹੋਏ ਤੇ ਜਿਹੜੇ ਦੁੱਗਲ ਸਾਹਿਬ ਆ ਤੇ ਦੂਜੇ ਬੌਬੀ ਭੰਡਾਰੀ ਜੀ ਆ, ਉਹਨਾਂ ਨੇ ਖਾਲੀ ਪੇਪਰ ਤੇ ਅੰਗੂਠੇ ਦੇ ਨਿਸ਼ਾਨ ਲਗਵਾਏ ਆ, ਜੋ ਕਿ ਮਾਹੀ ਜੀ ਤੁਹਾਨੂੰ ਦੱਸਣਾ ਭੁੱਲ ਗਏ ਆ, ਜੋ ਕਿ ਇਹਨਾਂ ਨੇ ਦਰਖਾਸਤ ਦੇ ਵਿੱਚ ਵੀ ਮੈਂਸ਼ਨ ਕੀਤਾ ਹੋਇਆ, ਜਿਹੜੀ ਥਾਣੇ ਦਰਖਾਸਤ ਦਿੱਤੀ ਹੈ।
ਅੱਛਾ। ਅੱਛਾ ਜੀ।
ਉਸ ਤੋਂ ਬਾਅਦ ਇਹ ਥਾਣੇ ਇਹ ਜਦੋਂ ਤੇਰਾਂ ਤਰੀਕ ਨੂੰ ਉਹਨਾਂ ਦੀ ਮੌਤ ਹੁੰਦੀ ਆ, ਪੰਦਰਾਂ ਤਰੀਕ ਨੂੰ ਉਹਨਾਂ ਦੇ ਭੋਗ ਤੋਂ ਬਾਅਦ ਉਹ ਇਕੱਠੇ ਹੋ ਕੇ ਇਹਨਾਂ ਨੂੰ ਕਹਿ ਦਿੰਦੇ ਆ ਵੀ ਹੁਣ ਭੋਗ ਪੈ ਗਿਆ, ਆਪਣੀਆਂ ਲੜਕੀਆਂ, ਆਪਣੇ ਰਿਵਾਜ, ਆਪਣੀਆਂ ਲੜਕੀਆਂ ਜਿਹੜੀਆਂ ਉਹ ਸਹੁਰੇ ਪਰਿਵਾਰ ਜਾ ਕੇ ਗੇੜਾ ਕੱਢ ਕੇ ਆਉਂਦੀਆਂ।
ਅੱਛਾ ਜੀ।
ਇਹ ਖੁਦ ਲੜਕੀ ਉਹਨਾਂ ਦੇ ਝਾਂਸੇ 'ਚ ਆ ਕੇ ਸਹੁਰੇ ਪਰਿਵਾਰ ਗਈ, ਕੁਝ ਦਿਨ ਇਹ ਰਹੀ ਉੱਥੇ।
ਅੱਛਾ ਜੀ।
ਜਦੋਂ ਇਹ ਵਾਪਸ ਆਈ ਉੱਥੋਂ, ਉੱਥੋਂ ਆਉਣ ਤੋਂ ਵਾਪਸ ਜਦੋਂ ਆਈ ਤੇ ਇੱਥੇ ਲੌਕ ਜਿਹੜੇ ਆ ਉਹ ਚੇਂਜ ਕੀਤੇ ਹੋਏ ਸੀਗੇ।
ਅੱਛਾ। ਅੱਛਾ ਜੀ।
ਔਰ ਲੌਕ ਚੇਂਜ ਹੋਣ ਕਰਕੇ ਇਹ ਇੱਥੇ ਲੌਕ ਪਹਿਲਾਂ ਤਾਂ ਚਾਬੀ ਦੀ ਟਰਾਈ ਕਰੀ ਗਈ, ਬਾਅਦ ਵਿੱਚ ਇਹਨੇ ਫੋਨ ਲਾਇਆ, ਉਹਨਾਂ ਨੇ ਫੋਨ ਨਹੀਂ ਚੱਕੇ। ਉਸ ਤੋਂ ਬਾਅਦ ਇਹ ਉਸ ਦਿਨ ਦਸ ਤਰੀਕ ਸੀਗੀ, ਦਸ ਜੂਨ ਦਾ ਦਿਨ ਸੀਗਾ। ਦਸ ਜੂਨ ਨੂੰ ਇਹਨਾਂ ਨੇ ਦਰਵਾਜ਼ਾ ਵੀ ਬਹੁਤ ਖੜਕਾਇਆ, ਬੈਲ ਵੀ ਬਹੁਤ ਖੜਕਾਈ, ਪਰ ਉਹਨਾਂ ਨੇ ਗੇਟ ਨਹੀਂ ਖੋਲ੍ਹਿਆ।
ਅੱਛਾ ਜੀ।
ਤਿੰਨ ਚਾਰ ਵਾਰੀ ਇਹ ਕੁੜੀ ਇੱਥੇ ਆ ਚੁੱਕੀ ਆ। ਉਸ ਤੋਂ ਬਾਅਦ ਇਸ ਲੜਕੀ ਨੇ ਥਾਣਾ ਸਿਟੀ ਦੇ ਵਿੱਚ ਜਗਰਾਉਂ ਦਰਖਾਸਤ ਦਿੱਤੀ ਆ। ਉਹ ਦਰਖਾਸਤ ਏਐਸਆਈ ਬਲਵਿੰਦਰ ਸਿੰਘ ਜੀ ਨੂੰ ਮਾਰਕ ਹੋਈ ਹੈ। ਐਤਵਾਰ ਦਾ ਕੱਲ ਦਾ ਸਮਾਂ ਸੀਗਾ ਪੰਦਰਾਂ ਜੂਨ ਦਾ, ਪਰ ਉਹਦੇ ਵਿੱਚ ਨਾ ਇਸ ਪੱਖ ਇਸ ਪਾਰਟੀ ਨੂੰ ਸੱਦਿਆ ਗਿਆ, ਨਾ ਉਸ ਪਾਰਟੀ ਨੂੰ ਸੱਦਿਆ ਗਿਆ, ਕਿਸੇ ਦਾ ਕੋਈ ਪੱਖ ਨਹੀਂ ਸੁਣਿਆ ਗਿਆ।
ਹਾਂਜੀ। ਅੱਛਾ। ਅੱਛਾ ਜੀ।
ਇੱਥੋਂ ਤੱਕ ਕਿ ਇੱਥੇ ਇਸ ਘਰ ਦੇ ਵਿੱਚ ਵੀਹ ਬਾਈ ਸਾਲ ਤੋਂ ਇੱਕ ਮੁੰਡਾ ਜੋ ਕਿ ਪ੍ਰਵਾਸੀ ਮਜ਼ਦੂਰ ਸੀਗਾ, ਨਾਮ ਉਹਦਾ ਕਿਸੇ ਮੁੰਡੇ ਦਾ ਰਾਮ, ਉਹ ਵੀ ਕੰਮ ਕਰ ਰਿਹਾ ਸੀਗਾ।
ਰਾਮ ਜੀ,
ਉਹ ਜਦੋਂ ਕੰਮ ਕਰ ਰਿਹਾ ਸੀ ਉਹਨੂੰ ਵੀ ਧਮਕੀਆਂ ਦਿੱਤੀਆਂ ਗਈਆਂ, ਭੋਗ ਤੋਂ ਬਾਅਦ ਉਹਨੂੰ ਵੀ ਕੱਢ ਦਿੱਤਾ ਗਿਆ।
ਕਹਿੰਦੇ ਕਿ ਗੋਲੀ ਮਰਵਾ ਕੇ ਤੇਰੇ
ਉਹਨੂੰ ਕਹਿੰਦੇ ਗੋਲੀ ਮਰਵਾ ਕੇ ਤੈਨੂੰ ਇੱਥੋਂ ਗੋਲੀ ਮਾਰ ਦਿਆਂਗੇ ਜੇ ਵੜਿਆ ਮਹੱਲੇ ਵਿੱਚ ਵੀ ਮੜਿਆ ਤਾਂ।
ਰਾਮ।
ਅੱਛਾ ਜੀ।
ਇਸ ਲੜਕੀ ਨੇ ਸਾਡੇ ਜਥੇਬੰਦੀਆਂ ਤੱਕ ਪਹੁੰਚ ਕੀਤੀ ਹੈ।
ਅੱਛਾ ਜੀ।
ਸੋ ਜਦੋਂ ਅਸੀਂ ਸਾਰਾ ਮਸਲਾ ਸੁਣਿਆ, ਲੜਕੀ ਨੂੰ ਸੁਣਿਆ, ਸਾਰੇ ਤੱਥ ਦੇਖੇ, ਸਾਰੇ ਸਬੂਤ ਦੇਖੇ ਲੜਕੀ ਦੇ ਕੋਲੇ, ਉਸ ਤੋਂ ਬਾਅਦ ਅਸੀਂ ਮੈਂ ਖੁਦ ਆਪ ਐਸਐਚਓ ਸਾਹਿਬ ਨਾਲ ਗੱਲ ਕੀਤੀ ਹੈ ਸਿਟੀ ਨਾਲ ਵੀ ਸਰ ਆਹ ਤੁਹਾਡੇ ਕੋਲੇ ਦਰਖਾਸਤ ਆਈ ਹੋਣੀ ਹੈ, ਪਰ ਐਸਐਚਓ ਸਾਹਿਬ ਨੇ ਕਿਹਾ ਮੈਂ ਏਐਸਆਈ ਸਾਹਿਬ ਨੂੰ ਕਹਿ ਦਿੰਦਾ ਤੇ ਇਹਨਾਂ ਦੀ ਜੋ ਵੀ ਕਾਰਵਾਈ ਬਣਦੀ ਹੈ ਉਹ ਕੀਤੀ ਜਾਊਗੀ।
ਅੱਛਾ ਜੀ। ਅੱਛਾ ਜੀ।
ਹੁਣ ਇਹ ਲੜਕੀ ਖੱਜਲ ਖਰਾਬ ਹੋ ਰਹੀ ਹੈ, ਦੱਸੋ ਇਹ ਕਿੱਥੇ ਜਾਵੇ?
ਹਾਂਜੀ।
ਜਿਹੜਾ ਇਹਦਾ ਪਤੀ ਹੈ ਉਹ ਬਹਿਰੀਨ ਗਿਆ ਹੋਇਆ ਕੰਮ ਦੇ ਉੱਪਰ, ਔਰ ਜੋ ਇਹ ਲੜਕੀ ਹੈ ਇਹ ਜਗਰਾਉਂ ਦੇ ਵਿੱਚ ਧੱਕੇ ਖਾ ਰਹੀ ਹੈ ਵਿਚਾਰੀ, ਕਦੇ ਕਿਸੇ ਦੇ ਘਰੇ ਜਾ ਕੇ ਰਹਿ ਰਹੀ ਹੈ, ਕਦੇ ਕਿਸੇ ਦੇ ਘਰੇ ਜਾ ਕੇ ਰਹਿ ਰਹੀ ਹੈ।
ਹਾਂਜੀ। ਹਾਂਜੀ।
ਇਸ ਦਾ ਮਤਲਬ ਇਹੀ ਹੈ ਕਿ ਜਾਤੀ ਵਿਤਕਰਾ ਇਸ ਲੜਕੀ ਨਾਲ ਹੋ ਰਿਹਾ। ਜੇ ਦਲਿਤ ਸਮਾਜ ਦੇ ਵਿੱਚ ਪੈਦਾ ਹੋਈ ਤੇ ਇਹਦਾ ਕੀ ਕਸੂਰ ਹੈ? ਇੱਕ ਮਹਾਨ ਇਨਸਾਨ ਨੇ ਇਹਨੂੰ ਇਹਦਾ ਪਾਲਣ ਪੋਸ਼ਣ ਕੀਤਾ, ਇਹਨੂੰ ਆਪਦੇ ਬੱਚਿਆਂ ਦੇ ਬਰਾਬਰ ਸਮਝਿਆ। ਅੱਜ ਉਹ ਇਨਸਾਨ ਦੁਨੀਆ ਤੇ ਹੈ ਨਹੀਂ, ਪਰ ਉਹਦੀ ਕਮੀ ਇਹ ਬਹੁਤ ਮਹਿਸੂਸ ਕਰਦੀ ਆ। ਸਾਡੇ ਕੋਲ ਇਹ ਰੋਈ ਵੀ ਆ ਬਹੁਤ। ਅਸੀਂ ਬੇਨਤੀ ਕਰਦੇ ਹਾਂ ਪ੍ਰਸ਼ਾਸਨ ਨੂੰ ਵੀ ਔਰ ਜਗਰਾਉਂ ਦੇ ਵਾਸੀਆਂ ਨੂੰ ਵੀ ਕਿ ਇਸ ਦਾ ਸਾਥ ਦੇ ਕੇ ਇਸ ਨੂੰ ਅੰਦਰ ਵਾੜਿਆ ਜਾਵੇ।
ਠੀਕ ਹੈ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ।
ਮੈਂ ਇੱਥੇ ਬਾਈ ਸਾਲ ਤੋਂ ਰਹਿ ਰਿਹਾ ਜੀ ਅਤੇ ਸਾਡੇ ਬਾਊ ਜੀ ਨੇ ਸੀਗੇ ਅਤੇ ਸੇਵਾ ਕਰਦੇ ਸੀਗੇ ਜੀ ਅਤੇ ਸਾਰਾ ਮੈਂ ਹੀ ਕਰਦਾ ਸੀ ਉਹਨਾਂ ਦਾ ਜੋ ਨਹਾਉਣਾ ਧੋਣਾ।
ਅੱਛਾ। ਅੱਛਾ। ਕੀ ਨਾਮ ਸੀ ਬਾਊ ਜੀ ਦਾ?
ਸੰਜੀਵ ਭੰਡਾਰੀ ਜੀ।
ਅੱਛਾ ਜੀ।
ਹਾਂਜੀ। ਜੋ ਨਹਾਉਣਾ ਆਰਾਮ ਜੀ।
ਅੱਛਾ, ਤੁਹਾਡਾ ਨਾਮ ਕੀ ਹੈ? ਅੱਛਾ।
ਹਾਂਜੀ, ਨਹੀਂ ਤੇ ਸਾਡੇ ਤੇ ਹੱਕ ਦ- ਦਵਾਈ ਜਾਵੇ ਜੀ, ਜੋ ਉਹਨੇ ਸੇਵਾ ਕੀਤੀ ਹੈ।
ਅੱਛਾ। ਅੱਛਾ।
ਹਾਂਜੀ।
ਤੇ ਹੁਣ ਇਸ ਵੇਲੇ ਕਿ- ਕਿਹਨੇ ਕਿਹਦਾ ਕਬਜ਼ਾ?
ਕਬਜ਼ਾ ਇਸ ਟਾਈਮ ਰਜੇਸ਼ ਭੰਡਾਰੀ ਦਾ ਜੀ।
ਅੱਛਾ ਜੀ।
ਹਾਂਜੀ, ਪਹਿਲਾਂ ਸਾਡਾ ਸੀਗਾ, ਸਾਨੂੰ ਧੱਕਾ ਮਾਰ ਕੇ ਬਾਹਰ ਕੱਢਿਆ ਗਿਆ।
ਅੱਛਾ। ਅੱਛਾ।
ਹਾਂਜੀ।
ਅੱਛਾ।
ਅਤੇ ਨਾਲ ਦਿਨੇਸ਼ ਦੁੱਗਲ ਜੀ।
ਅੱਛਾ।
ਹਾਂਜੀ।
ਅੱਛਾ।
ਇਸ ਬਾਬਤ ਜਦੋਂ ਗੁਆਂਢੀਆਂ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਦਾ ਵੀ ਇਹੀ ਕਹਿਣਾ ਸੀ ਕਿ ਮਾਹੀ ਪਿਛਲੇ ਲੰਬੇ ਸਮੇਂ ਤੋਂ ਇਸੇ ਘਰ ਵਿੱਚ ਰਹਿ ਰਹੀ ਹੈ।
ਅਸੀਂ ਮੈਂ ਫਰੀਡਮ ਫਾਈਟਰ ਪਰਿਵਾਰ ਤੋਂ ਹਾਂ, ਆਜ਼ਾਦ ਕ੍ਰਾਂਤੀਕਾਰੀ ਦਲ ਸੰਗਠਨ ਆ ਸਾਡਾ।
ਹਾਂਜੀ ਹਾਂਜੀ।
ਸਾਨੂੰ ਇਹ ਕੁੜੀ ਨੇ ਕੰਪਲੇਂਟ ਦਿੱਤੀ ਹੈ ਮੈਨੂੰ ਘਰੇ ਵਾੜਿਆ ਨਹੀਂ ਜਾ ਰਿਹਾ ਹੈਗਾ, ਧੋਖੇ ਨਾਲ ਇਹਨੂੰ ਕੱਢਿਆ ਗਿਆ।
ਹੂੰ ਹੂੰ।
ਕਿੰਨੇ ਚਿਰ ਤੋਂ ਇਹ ਰਹਿ ਰਹੇ?
ਅਸੀਂ ਸਾਨੂੰ ਤਾਂ ਹੋ ਗਏ ਦੋ ਸਾਲ ਹੋ ਗਏ, ਅਸੀਂ ਨਾਲ ਵਾਲਾ ਘਰ ਲਿੱਤਾ।
ਆਪਾਂ ਨੂੰ।
ਅੱਛਾ ਜੀ।
ਹਾਂਜੀ ਹਾਂਜੀ
ਉਸ ਤੋਂ ਪਹਿਲਾਂ ਹੀ ਮਤਲਬ ਇਹ ਮਤਲਬ ਜਿਹੜੇ ਅੰਕਲ ਸੀਗੇ ਜਿਹਨਾਂ ਦੀ ਡੈਥ ਹੋ ਗਈ, ਮੰਟੂ ਭੰਡਾਰੀ ਅੰਕਲ ਸੀਗੇ, ਉਹਨਾਂ ਨੇ ਇਹਨਾਂ ਨੂੰ ਅਡਾਪਟ ਕੀਤਾ ਹੋਇਆ ਸੀ ਸਾਨੂੰ।
ਹਾਂਜੀ ਹਾਂਜੀ
ਉਹਨਾਂ ਦੇ ਜਿਹੜਾ ਇਹਨਾਂ ਦਾ ਬੇਟਾ ਸੀਗਾ,
ਹਾਂਜੀ
ਅੱਛਾ ਜੀ।
ਉਹਨਾਂ ਦੀ ਫਸਟ ਮੈਰਿਜ ਤੋਂ ਉੱਧਰ ਉਹਨਾਂ ਦੇ ਦੋ ਬੱਚੇ ਸੀ ਨਾ, ਉਹ ਲੜਕੀ ਉਹਨਾਂ ਨੇ ਰੱਖ ਲਈ ਸੀ, ਲੜਕਾ ਇਹਨਾਂ ਕੋਲ ਹੀ ਰਹਿੰਦਾ ਸੀਗਾ।
ਹਾਂਜੀ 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 ਹਾਂਜੀ
ਇਹ ਇਹਨਾਂ ਦੀ ਤਾਂ ਮੈਰਿਜ ਹੋਈ ਹੋਈ ਸੀ ਹੁਸ਼ਿਆਰਪੁਰ, ਇਹ ਤਾਂ ਕਦੇ ਕਦੇ ਆ ਜਾਂਦੇ, ਜਿਵੇਂ ਰਹਿ ਜਾਂਦੇ ਸੀ ਇੱਥੇ।
ਠੀਕ ਹੈ ਜੀ। ਹਾਂਜੀ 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 ਪਰ ਜਦੋਂ ਬਿਮਾਰ ਸੀਗੇ ਉਦੋਂ ਦੇ ਇੱਥੇ ਹੀ ਸੀਗੇ।
ਉਹ ਤਾਂ ਪੱਕਾ ਹੀ ਸੀਗਾ, ਇੱਥੇ ਹੀ ਸੀਗੇ।
ਹਾਂਜੀ, ਇਹਨਾਂ ਦਾ ਬੇਟਾ ਵੀ ਇੱਥੇ ਪੜ੍ਹ ਰਿਹਾ ਹੈ ਜਗਰਾਉਂ ਸਕੂਲ 'ਚ, ਖਰਚਾ ਵੀ ਉਹ ਦੇ ਰਹੇ ਸੀ ਸਾਰਾ।
ਹਾਂਜੀ, ਬੇਟਾ ਤਾਂ ਇੱਥੇ ਹੀ, ਉਹੀ ਕੇਅਰ ਟੇਕਰ ਕਰ ਰਹੇ ਸੀ, ਉਹੀ ਕਰ ਰਹੇ ਸੀ ਸਾਰਾ ਕੁਝ।
ਹਾਂਜੀ ਆਂਟੀ ਜੀ, ਕੀ ਨਾਮ ਆ?
ਸੀਤਾ ਦੇਵੀ।
ਅੱਛਾ ਜੀ, ਇਹ ਮਾਹੀ ਭੰਡਾਰੀ ਕਦ ਕਿੰਨੀ ਕੁ ਦੇਰ ਤੋਂ ਕੋਠੀ 'ਚ ਰਹਿ ਰਹੀ ਸੀਗੀ?
ਇਹ ਤਾਂ ਕਿੰਨੀ ਦੇਰ ਤੋਂ ਜੀ, ਸੱਤਵੀਂ 'ਚ ਪੜ੍ਹਦੀ ਸੀ, ਛੇਵੀਂ ਸੱਤਵੀਂ 'ਚ ਪੜ੍ਹਦੀ ਸੀ।
ਹਾਂਜੀ। ਅੱਛਾ ਜੀ, ਜਦ ਤੋਂ ਇੱਥੇ ਹੀ ਰਹਿ ਰਹੀ ਹੈ?
ਇੱਥੇ ਰਹਿ ਰਹੀ ਆ ਇਹ ਵੀ ਤੇ
ਅੱ-
ਆ ਵੀ ਨਾਲ ਹੀ ਰਹਿੰਦਾ।
ਆਰਾਮ ਵੀ ਆਰਾਮ ਵੀ
ਹਾਂਜੀ। ਅੱਛਾ, ਰਾਮੀ ਤੇ ਇਹ ਵੀ ਦੋਨੇ ਹੀ ਇੱਥੇ ਰਹਿ ਰਹੀ ਸੀ?
ਦੋਨੇ ਇੱਥੇ ਰਹਿੰਦੇ ਸੀ।
ਇਹ ਦੋਨੇ ਹੀ ਇੱਥੇ ਹੀ ਰਹਿੰਦੇ ਜੀ।
ਅੱਛਾ ਜੀ, ਕੀ ਨਾਮ ਤੁਹਾਡਾ?
ਵੀਹ ਬਾਈ ਮੇਰਾ ਨਾਮ ਮਮਤਾ।
ਹਾਂਜੀ, ਤੇ ਇਹ ਕਿੰਨੇ ਚਿਰ ਤੋਂ ਇੱਥੇ ਰਹਿ ਰਹੇ ਸੀਗੇ?
ਹਾਂਜੀ। ਇਹ ਬੱਚਿਆਂ ਨੂੰ ਤਾਂ ਵੀਹ ਬਾਈ ਸਾਲ ਹੋ ਗਏ ਸਾਨੂੰ ਦੇਖਦਿਆਂ ਨੂੰ, ਇਹ ਤੇ ਰਾਮ।
ਅੱਛਾ ਅੱਛਾ ਜੀ।
ਇਹੀ ਕੇਅਰ ਕਰਦੇ ਸੀ। ਪਹਿਲਾਂ ਇਹਨਾਂ ਦੇ ਬੀਜੀ ਸੀਗੇ, ਉਹਨਾਂ ਨੂੰ ਵੀ ਇਹਨਾਂ ਨੇ ਸਾਂਭਿਆ।
ਅੱਛਾ ਜੀ।
ਜਦੋਂ ਉਹਨਾਂ ਦੀ ਡੈਥ ਹੋਈ ਉਦੋਂ ਆਏ, ਤੇ ਉਦੋਂ ਵੀ ਫਿਰ ਉਹ ਤੋਂ ਬਾਅਦ ਇਹੀ ਰਹਿ ਰਹੇ, ਉਹ ਤੋਂ ਬਾਅਦ ਉਹ ਚਲੇ ਗਏ।
ਅੱਛਾ ਜੀ। ਅੱਛਾ, ਹੋਰ ਕੋਈ ਨਹੀਂ ਰਹਿੰਦਾ ਸੀ?
ਇੱਥੇ ਕੋਈ ਨਹੀਂ ਸੀ ਰਹਿੰਦਾ,
ਅੱਛਾ, ਇਹੀ ਰਹਿੰਦੇ ਸੀ।
ਇਹੀ ਰਹਿੰਦੇ ਸੀਗੇ, ਬਸ ਇਹੀ ਸੰਭਾਲਦੇ ਸੀ। ਇੱਕ ਦੇਵ ਹੁੰਦਾ ਸੀ ਇਹਨਾਂ ਨਾਲ, ਪਤਲਾ ਜਿਹਾ ਮੁੰਡਾ।
ਅੱਛਾ ਜੀ।
ਇਹ ਤਿੰਨੋਂ ਜਾਣੇ ਹੁੰਦੇ ਸੀ। ਤੇ ਇਹਦਾ ਬੇਟਾ ਤਾਂ ਇਹਦੇ ਡਿਵੋਰਸ ਤੋਂ ਬਾਅਦ ਵੀ ਇੱਥੇ ਹੀ ਰਹਿ ਰਿਹਾ ਸੀ, ਇਹਦੇ ਨਾਲ ਨਹੀਂ ਭੇਜਿਆ ਉਹਨਾਂ ਨੇ।
ਅੱਛਾ ਜੀ।
ਉਹ ਕਹਿੰਦੇ ਮੈਂ ਰੱਖੂੰਗਾ ਇਹਨੂੰ।
ਅੱਛਾ ਜੀ, ਕੀ ਨਾਮ ਹੈ ਜੀ ਤੁਹਾਡਾ?
ਮੀਨਾ ਜੀ।
ਅੱਛਾ, ਤੇ ਤੁਸੀਂ ਇੱਥੇ ਤੋਂ ਰਹਿਣ ਵਾਲੇ ਹੋ?
ਹਾਂ, ਮੈਂ ਇਹਨਾਂ ਦੀ ਜਠਾਣੀ ਦਰਾਣੀ ਹੈ ਜੀ।
ਅੱਛਾ ਜੀ, ਤੇ ਇਹ ਕਿੰਨੇ ਚਿਰ ਦੇ ਇੱਥੇ ਰਹਿ ਰਹੇ?
ਇਹਦਾ ਮੇਰਾ ਮੇਰੇ ਤੋਂ ਪਹਿਲਾਂ ਦੀ ਰਹਿੰਦੇ ਨੇ ਇੱਥੇ।
ਅੱਛਾ ਜੀ।
ਹਾਂਜੀ, ਜਦੋਂ ਦੀ ਮੈਂ ਵਿਆਹ ਤੋਂ ਬਾਅਦ ਵੀ ਪਹਿਲਾਂ ਤੋਂ ਹੀ ਰਹਿੰਦੇ ਨੇ।
ਅੱਛਾ ਜੀ।
ਇਸ ਬਾਬਤ ਜਦੋਂ ਐਸਐਚਓ ਥਾਣਾ ਸਿਟੀ ਜਗਰਾਉਂ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਮਾਮਲੇ ਦੀ ਤਫ਼ਤੀਸ਼ ਜਾਰੀ ਹੈ ਅਤੇ ਜੋ ਵੀ ਬਣਦੀ ਕਾਰਵਾਈ ਕੀਤੀ ਜਾਵੇਗੀ। ਇਸ ਬਾਬਤ ਜਦੋਂ ਮੀਡੀਆ ਵੱਲੋਂ ਦੂਜੀ ਧਿਰ ਨਾਲ ਗੱਲਬਾਤ ਕਰਨੀ ਚਾਹੀ ਤਾਂ ਦਿਨੇਸ਼ ਦੁੱਗਲ ਦਾ ਫੋਨ ਲੰਬੇ ਸਮੇਂ ਤੋਂ ਸਵਿਚ ਆਫ ਹੋਣ ਕਾਰਨ ਸੰਪਰਕ ਨਹੀਂ ਹੋ ਸਕਿਆ ਅਤੇ ਦੂਜੇ ਪਾਸੇ ਰਜੇਸ਼ ਭੰਡਾਰੀ ਵੱਲੋਂ ਮੀਡੀਆ ਨੂੰ ਆਪਣਾ ਪੱਖ ਦੇਣ ਤੋਂ ਟਾਲ ਮਟੋਲ ਕਰ ਦਿੱਤਾ ਗਿਆ।
ਹੈਲੋ।
ਹੈਲੋ, ਨਮਸਕਾਰ ਸਰ ਜੀ।
ਹਾਂਜੀ, ਨਮਸਕਾਰ ਜੀ।
ਪੱਤਰਕਾਰ ਗੁਰਦੀਪ ਸਿੰਘ ਬੋਲਦਾ ਸੀਗਾ ਜੀ।
ਹਾਂਜੀ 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 ਬੋਲੋ ਜੀ।
ਇਹ ਸਰ ਇੱਕ ਨਾ ਉਹ ਕੋਈ ਘਰ ਦਾ ਰੌਲਾ, ਇੱਕ ਕੁੜੀ ਹੈ ਮਾਹੀ ਭੰਡਾਰੀ,
ਅੱਛਾ ਜੀ।
ਉਹਨੇ ਤੁਹਾਡੇ ਤੇ ਇਲਜ਼ਾਮ ਲਾਇਆ ਕਿ ਮੈਨੂੰ ਘਰੇ ਨਹੀਂ ਵੜਨ ਦਿੰਦੇ ਜਾਂ ਵੀ ਮੇਰੇ।
ਸਰ, ਮੈਂ ਕਾਰ ਡਰਾਈਵ ਕਰਦਾ, ਤੁਸੀਂ ਮੈਨੂੰ ਨਾ ਮਿਲ ਲਿਓ, ਮੈਂ ਮਿਲਦਾ ਤੁਹਾਨੂੰ ਆ ਕੇ।
ਹਾਂਜੀ।
ਹਾਲੇ ਫਿਲਹਾਲ ਮੈਂ ਗ- ਮੈਂ ਗੱਡੀ ਡਰਾਈਵ ਕਰ ਰਿਹਾ।
ਹਾਂਜੀ।
ਫਿਰ ਤੁਹਾਡੇ ਨਾਲ ਗੱਲ ਕਰਦਾ ਮੈਂ ਦਸ ਮਿੰਟ ਪੰਦਰਾਂ
ਚਲੋ ਐਵੇਂ ਹੀ ਪੱਖ ਦੱਸ ਦਿਓ ਭਾਵੇਂ ਤੁਸੀਂ।
ਨਹੀਂ, ਕੋਈ ਗੱਲ ਨਹੀਂ, ਮੈਂ ਤੁਹਾਨੂੰ ਪੰਦਰਾਂ ਮਿੰਟ ਦਾ ਆਪ ਗੱਲ ਕਰਦਾ ਦੁਬਾਰਾ ਤੋਂ। ਸੱਚ ਹੀ ਸੱਚ ਆ ਸਾਰਾ, ਸੱਚ ਹੀ ਦੱਸੂ ਜੋ ਵੀ ਹੋਇਆ ਜੀ।
ਹਾਂਜੀ।